ठीक है, तो इसमें आप क्या क्या डालते हो?
यहाँ पर जो भी है फल सब आएगा।
सब आएगा।
हाँ जी।
ਠੀਕ ਹੈ, ਤੇ ਬੜੇ ਸਾਫ਼ ਤਰੀਕੇ ਨਾਲ ਇਹ ਬਣਾ ਰਹੇ ਨੇ।
ਗਲਵਜ਼ ਵਗੈਰਾ ਪਾ ਕੇ ਪੂਰੇ। ਸੋ ਲਓ ਜੀ, ਆਪਾਂ ਜਿਹੜੀ ਇੰਸਟਾਗ੍ਰਾਮ ਤੇ ਫੇਮਸ ਲੇਕ ਹੈ ਨਾ, ਉੱਥੇ ਪਹੁੰਚ ਗਏ ਹਾਂ। ਵੈਸੇ ਦੇਖਣ 'ਚ ਤਾਂ ਕੋਈ ਗੱਲ ਹੈ, ਫੋਟੋਆਂ 'ਚ ਤਾਂ ਬਾਹਲੀ ਸੋਹਣੀ ਚੀਜ਼ ਲੱਗਦੀ ਹੈ, ਅਦਰਵਾਈਜ਼ ਹੈ ਨਾਰਮਲ ਪਾਣੀ ਖੜਾ, ਠੀਕ ਹੈ। ਬਸ ਇਹ ਹੈ ਕਿ ਫੋਟੋਗ੍ਰਾਫੀ 'ਚ ਵਧੀਆ ਆ ਜਾਂਦਾ ਥੋੜਾ ਜਿਹਾ। ਸਾਈਡ ਤੇ ਜਿਹੜਾ ਬੈਕਗ੍ਰਾਉਂਡ ਹੈ, ਜਿਵੇਂ ਬੈਕਗ੍ਰਾਉਂਡ ਹੈ, ਉਹ ਵਧੀਆ ਆ ਜਾਂਦਾ।
ਤੇ ਬਾਰਕੋਡ ਲੱਗਿਆ, ਉਹਦਾ ਮਤਲਬ ਕੀ ਹੋਇਆ?
ਰੇਹੜੀ ਵਾਲਾ ਖੜਾ ਹੋਊਗਾ ਇੱਥੇ, ਪੇਮੈਂਟ ਕਰਕੇ ਦੇਖ ਲਾ। ਸੋ ਇੱਥੇ ਮਤਲਬ ਸੋ ਮੇਨ ਲੇਕ ਦਾ ਐਡਾ ਉਹ ਨਹੀਂਗਾ, ਲੇਕ ਦਾ ਪਾਣੀ ਤਾਂ ਦੇਖੋ, ਜਿਵੇਂ ਆਹ ਪਾਣੀ ਗੰਦਾ, ਉਧਰ ਵੀ ਇਦੋਂ ਅੱਗੇ ਲੇਕ ਆ, ਉਹਦਾ ਪਾਣੀ ਵੀ ਇਦਾਂ ਹੀ ਹੈ। ਬਟ ਅਦਰਵਾਈਜ਼ ਜਿਹੜਾ ਆਹ ਵਿਊ ਹੈ, ਸਾਰੇ ਵਿਊ ਦੀ ਹੀ ਵੈਲਿਊ ਤੁਸੀਂ ਦੇਖੋ, ਜਿਵੇਂ ਬੱਦਲ ਉੱਠ ਰਹੇ ਆ, ਠੀਕ ਹੈ। ਮਤਲਬ ਫੋਟੋਗ੍ਰਾਫੀ ਵਾਸਤੇ ਹੈ ਮੇਨ ਤਾਂ ਇਹ। ਇੱਕ ਉੱਥੇ ਬ੍ਰਿਜ ਲੱਗਿਆ, ਬ੍ਰਿਜ ਬਣਿਆ ਹੋਇਆ, ਤੁਹਾਨੂੰ ਦਿਖਾਉਂਦੇ, ਉੱਥੇ ਲੈ ਕੇ ਚੱਲਦੇ ਆ, ਠੀਕ ਹੈ। ਉਹ ਬ੍ਰਿਜ ਹੈ, ਬ੍ਰਿਜ ਤੇ ਬ੍ਰਿਜ ਜਾ ਕਰਕੇ ਫੋਟੋਗ੍ਰਾਫੀ ਕਰਕੇ ਵਧੀਆ ਆ ਜਾਂਦੀ। ਜਿਹੜਾ ਯੈਲੋ ਬ੍ਰਿਜ ਦਿਖ ਰਿਹਾ ਤੁਹਾਨੂੰ ਜਿਵੇਂ ਉਹ ਵਾਲਾ, ਠੀਕ ਹੈ, ਉਹਦੇ ਕਰਕੇ ਫੋਟੋਗ੍ਰਾਫੀ ਵਗੈਰਾ ਵਧੀਆ ਹੁੰਦੀ ਹੈ, ਤਾਂ ਕਰਕੇ ਫੇਮਸ ਹੈ ਇੱਥੇ। ਅਦਰਵਾਈਜ਼ ਇੱਥੇ ਨਾਰਮਲ ਹੈ, ਬਸ ਇਹ ਵਿਊ ਹੈ। ਮੇਨ ਗੱਲ ਉਹ ਹੈ ਕਿ ਵਿਊ ਦੇ ਕਰਕੇ ਫੋਟੋਗ੍ਰਾਫੀ ਵਧੀਆ ਹੁੰਦੀ ਹੈ। ਜਿਵੇਂ ਆਹ ਦੇਖੋ, ਬੈਕਗ੍ਰਾਉਂਡ ਤੁਸੀਂ ਬੱਦਲ ਦੇਖ ਰਹੇ ਹੋਵੋਗੇ, ਉੱਠ ਰਹੇ ਆ ਬੱਦਲ, ਉਹਦੇ ਕਰਕੇ ਜ਼ਿਆਦਾ ਫੇਮਸ, ਅਦਰਵਾਈਜ਼ ਨਾਰਮਲ ਹੈ। ਸੋ ਹੁਣ ਆਪਾਂ ਖਾਣ ਲੱਗੇ ਆ ਫਰੂਟ ਚਾਟ। ਆ ਬਾਈ ਨੂੰ ਫਰੂਟ ਚਾਟ ਕਹਿਤੀ ਹੈ। ਸਮਾਨ ਕੇਰਾਂ ਇੱਥੇ ਹੀ ਰੱਖਤਾ, ਠੀਕ ਹੈ। ਬੈਟਰੀ ਲੋ ਹੋ ਗਈ ਸੀ, ਬੰਦ ਹੋ ਗਈ ਸੀ, ਬੰਦ ਹੋ ਗਿਆ ਸੀ ਮੇਰਾ ਫੋਨ, ਥੋੜਾ ਚਾਰਜ ਕਰਕੇ ਤੇ ਔਨ ਕੀਤਾ। ਤੇ ਇੱਥੇ ਯਾਰ ਇੱਕ ਚੀਜ਼ ਹੈ, ਇੱਥੇ ਕੁੱਤੇ ਬਹੁਤ ਆ, ਬਹੁਤ ਜ਼ਿਆਦਾ ਕੁੱਤੇ ਆ, ਮਤਲਬ ਬਹੁਤ ਹੀ ਜ਼ਿਆਦਾ ਹੈ। ਆ ਦੇਖੋ, ਇੱਥੇ ਲੜੀ ਜਾਂਦੇ ਆ, ਉਹ 10 10 15 ਉਹ ਫਿਰਦੇ, ਇੱਕ ਆਹ ਸੇ, ਇੱਕ ਉਹ ਫਿਰਦਾ ਪਰਾਂ, ਠੀਕ ਆ, ਉਹ ਖੜਾ, ਦੋ ਇੱਧਰ ਫਿਰਦੇ ਆ, ਦੋ ਖੜੇ ਉਹ ਸੇ, ਉਹ ਦੋ ਤਿੰਨ ਚਾਰ ਉਹ ਪਰਾਂ ਫਿਰਦੇ ਆ। ਬਹੁਤ ਜ਼ਿਆਦਾ ਕੁੱਤੇ ਇੱਧਰ, ਬਹੁਤ ਜ਼ਿਆਦਾ ਕੁੱਤੇ, ਬਹੁਤ ਹੀ ਜ਼ਿਆਦਾ ਕੁੱਤੇ ਆ। भैया, इधर इतने कुत्ते क्यों हैं?
एउटा गिलास पनि छ है।
क्योंकि इंसान कम है।
गिलास हो एउटा।
भैया, इधर इतने कुत्ते क्यों हैं?
हाँ जी।
लोग पालते हैं, क्यों है? मतलब बहुत ज्यादा कुत्ते हैं इस शहर में।
हाँ, कुत्ता तो बहुत है।
मतलब मैं ऊपर बाकी सारे शहरों में जाके आया ना, तो वहां नहीं थे, इस शहर में बहुत ज्यादा है।
हाँ, यहाँ पर वो सब खाना देता है ना, होटल है ना ज्यादा।
ओके, नहीं, होटल तो बाकी शहरों में होते हैं, लेकिन यहाँ पे लोग पसंद करते हैं, मुझे लगता है कुत्तों के ना।
ਕਹਿੰਦੇ ਕੁੱਤੇ ਬਹੁਤ ਆ ਇੱਥੇ, ਸਾਲੇ ਉਹੀ ਇਨਸਾਨ ਘੱਟ ਹੋਣਗੇ ਤੇ ਕੁੱਤੇ ਜ਼ਿਆਦਾ, ਇਨਸਾਨ ਘੱਟ ਹੋਣਗੇ।
ਨਹੀਂ ਯਾਰ, ਪਰ ਬਹੁਤ ਜ਼ਿਆਦਾ ਹੈ, ਮਤਲਬ ਐਕਚੁਅਲੀ ਬਹੁਤ ਜ਼ਿਆਦਾ ਕੁੱਤੇ ਆ ਇੱਥੇ। ਤੁਸੀਂ ਆ ਦੇਖੋ, ਉਹ 10 10 ਤਿੰਨ ਚਾਰ ਉਹ ਲੜੀ ਜਾਂਦੇ, ਦੋ ਤਿੰਨ ਆ ਫਿਰਦੇ ਆ, ਗੱਡੀ ਉਹਲੇ ਲੋਕੇ ਉਹ ਫਿਰਦੇ, ਪਰਾਂ ਫਿਰਦੇ ਆ, ਬਹੁਤ ਜ਼ਿਆਦਾ ਕੁੱਤੇ ਆ। ਇਹ ਜ਼ਿਆਦਾ ਜ਼ਿਆਦਾ ਤੇਰੇ ਸਵਾਗਤ ਵਾਸਤੇ ਆਏ ਆ ਇਹ, ਕਹਿੰਦੇ ਕੁਨਾਲ ਆ ਰਿਹਾ। ਸੋ ਯਾਰ, ਬਹੁਤ ਜੈਨੂਇਨ ਰੇਟ ਤੇ ਹੈ। ਇਸ ਪੂਰੀ ਕੌਲੀ ਦਾ ਰੇਟ 50 ਰੁਪਏ।
ਪੂਰੀ ਫੁੱਲ ਭਰ ਕੇ 50 ਰੁਪਏ ਦੀ, ਵਾਹ।
ਤੇ ਆਪਣੇ ਤਾਂ ਲੁੱਟ ਕੇ ਖਾ ਜਾਣੇ ਐਡੀ, ਮੈਨੂੰ ਲੱਗਦਾ ਐਡੀ ਐਡੀ ਪਲੇਟ ਭਰ ਕੇ ਮੈਨੂੰ ਲੱਗਦਾ 200-300 ਕਹਿ ਆਪਣੇ
ਇਸ ਹਿਸਾਬ ਨਾਲ ਇਹਨਾਂ ਨੇ ਫਰੂਟ ਦੀ ਪਲੇਟ ਭਰੀ ਆ ਨਾ, ਆਪਣੇ ਤਾਂ 100 150 ਮੰਗ ਕੇ।
ਆਪਣੇ ਵਾਲ ਤਾਂ ਨਹੀਂ ਆ, ਦੋ ਕੁ ਚਾਰ ਕਾ ਡਰੈਗਨ ਫਰੂਟ ਦੇ ਪੀਸ ਰੱਖ ਕੇ ਨਾ ਕਹਿ ਦੇਣ ਹੋ ਗਏ ਜੀ 50 ਪੂਰੇ। ਇੱਕ ਪੀਸ ਪਾ ਗਿਆ, ਡਰੈਗਨ ਫਰੂਟ ਆ ਗਿਆ ਤੁਹਾਡਾ, ਬਸ ਇੱਕ ਪੀਸ ਹੀ ਪਊਗਾ ਤੇ ਜੇ ਨਹੀਂ ਆਊਗਾ।
ਇਹਨਾਂ ਡਰੈਗਨ ਫਰੂਟ ਵੀ ਪਾਇਆ, ਅੰਬ ਵੀ ਪਾਇਆ, ਪਾਈਨਐਪਲ ਵੀ ਪਾਇਆ, ਵਾਟਰਮੈਲਨ ਵੀ ਪਾਇਆ, ਸਾਰਾ ਕੁਝ ਪਾਇਆ।
ਦੱਸਾਂਗੇ ਕਿੱਦਾਂ ਦਾ। ਖਾਲਾ ਮੱਖੀ ਆ।
ਸੋ ਲਓ ਜੀ, ਆਪਾਂ ਆ ਗਏ ਲੇਕ ਤੇ, ਠੀਕ ਹੈ। ਬੋਟਿੰਗ ਦਾ ਟਾਈਮ ਤਾਂ ਸਾਸੀ ਸਾਡੇ ਤੋਂ ਟੱਪ ਗਿਆ, ਕਿਉਂਕਿ 5:30 ਵਜੇ ਬੰਦ ਹੋ ਜਾਂਦੀ ਹੈ ਬੋਟਿੰਗ ਦਾ। ਤੇ ਮੈਂ ਤੁਹਾਨੂੰ ਹਿਸਟਰੀ ਪੜ੍ਹਾ ਦੇਣਾ ਇਹਦੀ ਹੁਣੇ। ਬਟ ਹਿਸਟਰੀ ਦੇ ਮੂਹਰੇ ਇਹਨਾਂ ਨੇ ਡਸਟਬਿਨ ਰੱਖ ਰੱਖਿਆ, ਇੱਕ ਪਾਸੇ ਹਿਸਟਰੀ ਲਿਖ ਰੱਖੀ ਹੈ, ਉਹਦੇ ਨੀਚੇ ਡਸਟਬਿਨ ਰੱਖ ਰੱਖਿਆ। ਆਹ ਇਹਦੀ ਹਿਸਟਰੀ ਹੈ, ਠੀਕ ਹੈ, ਮਤਲਬ ਇਹਦੇ ਬਾਰੇ ਜਾਣਕਾਰੀ ਸਾਰੀ, ਹਿਸਟੋਰੀਕਲ ਜੈਮ ਹੈ ਇਹ ਇੱਥੋਂ ਦਾ ਮਿਰਿਕ ਲੇਕ, ਠੀਕ ਹੈ। ਇੱਥੇ ਬੋਟਿੰਗ ਹੁੰਦੀ ਹੈ ਤੇ ਇਹ 26.5 ਏਕੜ 'ਚ ਫੈਲੀ ਹੋਈ ਲੇਕ ਹੈ। ਆਹ ਸੇ ਤੁਹਾਨੂੰ ਦਿਖਾਉਣਾ ਮੈਂ। ਸੋ ਇਹ ਆ ਜਿਹੜੀ ਲੇਕ ਹੈ 26.5 ਏਕੜ 'ਚ ਫੈਲੀ ਹੋਈ ਹੈ, ਇੱਥੋਂ ਲੈ ਕੇ ਉਧਰ ਤੱਕ ਜਾਂਦੀ ਹੈ ਇਹ। ਉਹ ਬ੍ਰਿਜ ਹੈ ਜਿਹੜਾ ਮੇਨ ਅਟਰੈਕਸ਼ਨ ਦਾ ਪੁਆਇੰਟ ਹੈ, ਕਿਉਂਕਿ ਉੱਥੇ ਲੋਕ ਫੋਟੋਆਂ ਖਿੱਚਦੇ ਆ। ਇੱਥੇ ਘੋੜੇ ਵਗੈਰਾ ਵਾਲੇ ਹੁੰਦੇ ਆ, ਘੋੜਸਵਾਰੀ ਵਗੈਰਾ ਹੁੰਦੀ ਹੈ, ਜਿੱਥੋਂ ਮਤਲਬ ਨਾਰਮਲ ਫੋਟੋਗ੍ਰਾਫੀ ਲਈ ਇੱਥੋਂ ਲੈ ਕੇ ਆਉਂਦੇ ਆ, ਅੱਧਾ ਕਿਲੋਮੀਟਰ ਅੱਗੇ, ਅੱਧਾ ਕਿਲੋਮੀਟਰ ਵਾਪਸ ਲੈ ਕੇ ਆਉਂਦੇ ਆ। ਇੱਥੇ ਬੋਟਿੰਗ ਹੁੰਦੀ ਹੈ, ਬਾਕੀ ਨਾਲ ਇੱਥੇ ਬੋਟਿੰਗ ਲਈ ਲੋਕ ਆਉਂਦੇ ਆ। ਮੇਨ ਹੈ ਕਿ ਇੱਥੇ ਠੰਡਕ ਹੈ, ਇੱਕ ਤਾਂ ਠੰਡਕ 'ਚ ਮਜ਼ਾ ਆਉਂਦਾ ਲੋਕਾਂ ਨੂੰ ਦੇਖਣ ਦਾ। ਜਿਵੇਂ ਉਹ ਸਾਹਮਣੇ ਉਹ ਦੇਖੋ, ਨਜ਼ਾਰਾ ਦੇਖੋ ਜੀ, ਬੱਦਲ ਉੱਠ ਰਿਹਾ ਨਾ ਸਾਹਮਣੇ ਉਹ। ਸੋ ਉਹਨਾਂ ਨਜ਼ਾਰਿਆਂ ਕਰਕੇ, ਮਤਲਬ ਆਹ ਜਿਹੜੇ ਨਜ਼ਾਰੇ ਇੱਥੋਂ ਦੇ, ਇਹਨਾਂ ਕਰਕੇ ਲੋਕ ਇੱਥੇ ਆਉਂਦੇ ਆ, ਠੀਕ ਹੈ। ਤੇ ਇੱਥੇ ਮਤਲਬ ਹੋਰ ਇਦਾਂ ਦਾ ਕੁਝ ਖਾਸ ਹੈ ਨਹੀਂ। ਆ ਪਾਰਕ ਹੈ, ਇੱਥੇ ਬੈਠ ਸਕਦੇ, ਜਿਵੇਂ ਆਹ ਦੇਖੋ ਲੋਕ ਬੈਠੇ ਆ ਕੇ ਰਿਲੈਕਸ ਕਰਦੇ ਆ ਇੱਥੇ ਆ ਕੇ, ਹੋਰ ਕੁਝ ਨਹੀਂਗਾ। ਅਗਰ ਤੁਸੀਂ ਰਿਲੈਕਸ ਕਰਨਾ ਚਾਹੁੰਦੇ ਹੋ, ਠੰਡੀਆਂ ਹਵਾਵਾਂ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਇੱਥੇ ਆ ਸਕਦੇ ਹੋ। ਜਿਵੇਂ ਇੱਥੋਂ ਦਾ ਮਾਹੌਲ ਦੇਖੋ। ਸੋ ਆ ਗਿਆ ਉਹ ਪੁਲ ਜਿਹੜਾ ਕਿ ਤੁਸੀਂ ਬਹੁਤ ਇੰਸਟਾਗ੍ਰਾਮ ਰੀਲਾਂ 'ਚ ਦੇਖਿਆ ਹੋਊਗਾ, ਜਿਹਦੀ ਕਿ ਬਹੁਤ ਜ਼ਿਆਦਾ ਵੱਡੀ ਹਾਈਪ ਕੀਤੀ ਗਈ ਹੈ, ਠੀਕ ਹੈ। ਬਸ ਇੱਕ ਇਹ ਹੈ ਕਿ ਇਹ ਸਿਰਫ ਇੱਕ ਵਿਊ ਲਈ ਹੀ ਇਹਦੀ ਪਹਿਚਾਣ ਹੈ ਕਿ ਜਿਵੇਂ ਉੱਥੇ ਖੜ੍ਹ ਕੇ ਤੇ ਉਹ ਬੈਕਗ੍ਰਾਉਂਡ 'ਚ ਉਹ ਵਿਊ ਆਊਗਾ, ਠੀਕ ਹੈ, ਉਹ ਬੱਦਲ ਆ ਰਹੇ ਆ, ਇਦਾਂ ਦਾ। ਹਾਂ, ਇੱਕ ਜੇ ਤੁਸੀਂ ਰਿਲੈਕਸੇਸ਼ਨ ਲਈ ਆਉਂਦੇ ਹੋ ਨਾ, ਤਾਂ ਤੁਸੀਂ ਆ ਸਕਦੇ ਹੋ ਕਿ ਇਹਦੇ ਸਾਈਡ ਤੇ ਬੈਠੋ ਆਰਾਮ ਨਾਲ, ਜਾਂ ਇੱਥੇ ਖੜੋ ਆ ਕੇ ਤੇ ਆਰਾਮ ਨਾਲ ਤੁਸੀਂ ਵਿਊ ਦਾ ਨਜ਼ਾਰਾ ਲਓ। ਜਿਵੇਂ ਹੁਣ ਥੱਲੇ ਲਾਈਟਾਂ ਦਿਖ ਰਹੀਆਂ ਪਾਣੀ 'ਚ, ਠੀਕ ਹੈ, ਉਹ ਚੀਜ਼ ਦਾ ਮਜ਼ਾ ਅਲੱਗ ਮਜ਼ਾ ਹੈ। ਰਿਲੈਕਸ ਹੁੰਦੇ ਹੋ ਤਾਂ ਤੁਸੀਂ ਆ ਸਕਦੇ ਹੋ ਆਰਾਮ ਨਾਲ ਇੱਥੇ। ਸੋ ਵਧੀਆ ਚੀਜ਼ ਹੈ, ਅਗਰ ਤੁਸੀਂ ਆਉਣਾ ਚਾਹੋ ਤਾਂ ਆ ਸਕਦੇ ਹੋ, ਠੀਕ ਹੈ। ਆਹ ਦੇਖੋ, ਮਤਲਬ ਪਿੱਛੇ ਲੇਕ ਦਾ ਵਿਊ ਜਿਹੜਾ ਹੁੰਦਾ ਫੋਟੋਗ੍ਰਾਫੀ 'ਚ ਬਹੁਤ ਵਧੀਆ ਆਊਗਾ, ਫੋਟੋਗ੍ਰਾਫੀ ਲਈ ਬਹੁਤ ਵਧੀਆ ਹੈ, ਕਿਉਂਕਿ ਵਿੱਚ ਪਹਾੜੀਆਂ ਵੀ ਆ ਜਾਂਦੀਆਂ, ਫੋਟੋਗ੍ਰਾਫੀ ਨਾਲ ਹੋ ਜਾਂਦਾ ਹੈ, ਠੀਕ ਹੈ, ਪਾਣੀ ਆ ਜਾਂਦਾ, ਸਾਰਾ ਕੁਝ, ਮਤਲਬ ਸਾਰਾ ਕੁਝ ਹੀ ਆ ਜਾਂਦਾ। ਮੋਰ ਓਵਰ ਜਦੋਂ ਪਾਣੀ ਕੋਲੇ ਆਪਾਂ ਵੈਸੇ ਵੀ ਬੈਠਦੇ ਹਾਂ ਤਾਂ ਰਿਲੈਕਸੇਸ਼ਨ ਮਿਲਦੀ ਹੈ। ਸੋ ਉਹ ਚੀਜ਼ ਹੈ। ਬਾਕੀ ਜਿਹੜੇ ਫਰੂਟ ਅਸੀਂ ਖਾਧੇ, ਉਹ ਸਿਰਫ ਉਹਦਾ ਜੈਨੂਅਨ ਰੇਟ ਯਾਰ 50 ਰੁਪਏ, ਸਿੱਧੀ ਜਿਹੀ ਗੱਲ ਹੈ। ਮਤਲਬ ਬਹੁਤ ਜ਼ਿਆਦਾ ਫਰੂਟ ਪਾਏ ਹੋਏ ਸੀ ਉਹਨੇ ਤੇ ਟੇਸਟੀ ਵੀ ਬਹੁਤ ਸੀਗੇ, ਮਤਲਬ ਐਂ ਨਹੀਂ ਕੋਈ ਗਲਿਆ ਸੜਿਆ, ਸਾਰੇ ਫਰੈਸ਼ ਫਰੂਟ ਸੀ ਉਹਦੇ ਕੋਲੇ ਤੇ ਬਹੁਤ ਜੈਨੂਅਨ ਰੀਜ਼ਨੇਬਲ ਰੇਟ ਸੀਗੇ ਯਾਰ। ਮੈਨੂੰ ਬਹੁਤ ਵਧੀਆ ਲੱਗਿਆ ਤੇ ਅਸੀਂ ਖਾ ਕੇ ਹਟੇ ਹਾਂ ਤੇ ਪੇਟ ਫੁੱਲ ਹੋ ਗਿਆ ਸਾਡਾ, ਹੁਣ ਕੁਝ ਨਹੀਂ ਅੰਦਰ ਜਾ ਸਕਦੇ ਉਹਦੇ ਬਾਅਦ। ਸੋ ਲਓ ਜੀ, ਆਹ ਦੇਖੋ ਜਿਵੇਂ ਨਾਈਟ ਦਾ ਵਿਊ ਹੁਣ ਬਹੁਤ ਵਧੀਆ ਹੋ ਗਿਆ ਹੈ। ਪਹਿਲਾਂ ਜਦੋਂ ਆਏ ਸੀ ਉਦੋਂ ਇੰਨੇ ਖਾਸ ਸੀਗਾ, ਬਟ ਨਾਈਟ the view ਬਹੁਤ ਵਧੀਆ ਹੋ ਚੁੱਕਿਆ, ਠੀਕ ਹੈ। ਤੇ ਠੰਡ ਵੀ ਹੋ ਰੱਖੀ ਹੈ ਪੂਰੀ, ਮਤਲਬ ਠੰਡਕ ਲਈ ਤੇ ਵਿਊ ਲਈ ਬੰਦਾ ਆ ਸਕਦਾ ਹੈ। ਬਾਕੀ ਆ ਦੇਖੋ ਘੋੜੇ ਆ, ਹੁਣ ਥੋੜ੍ਹਾ ਜਿਹਾ ਘੋੜਿਆਂ ਦਾ ਤਰਸ ਵੀ ਆ ਰਿਹਾ, ਇਹ ਵਿਚਾਰਿਆਂ ਤੇ ਸਾਰਾ ਦਿਨ ਇੱਧਰ ਉੱਧਰ ਕਰਾਉਂਦੇ ਰਹਿੰਦੇ ਇਹਨਾਂ ਨੂੰ, ਬਟ ਕੀ ਕਰ ਸਕਦੇ ਹਾਂ ਹੁਣ।
ਘੋੜੇ ਦੇ ਫੋਟੋ ਸਾਫ਼ ਆ ਜੂਗੀ ਕਿ ਨਹੀਂ ਆਉਂਦੀ?
ਆ ਹੀ ਜਾਂਦੇ ਆ।
ਫਿਰ ਇੱਥੋਂ ਖਿੱਚੋ।
शहनशाह कहते हैं, अनजानी राहों पे सुनसान है, अनजाने ओ ओ ओ अनजानी। ਦਾਰਜੀਲਿੰਗ 39 ਕਿਲੋਮੀਟਰ ਸਾਰਾ ਇੱਥੋਂ, ਉਧਰੋਂ 31 ਸੀਗਾ, 8 ਕਿਲੋਮੀਟਰ ਵਧਿਆ।
ਕਿੰਨਾ ਅੰਦਰੋਂ
ਇਧਰੋਂ 39, ਉਧਰੋਂ 31 ਸੀਗਾ।
ਲਿਖਿਆ ਹੋਇਆ।
ਹਾਂ।
ਲੋ ਜੀ, ਹੁਣ ਅਸੀਂ ਜਾ ਰਹੇ ਹਾਂ ਘਰੇ ਤੇ ਨਾਈਟ ਦੇ ਸਫ਼ਰ ਦਾ ਤਾਂ ਨਜ਼ਾਰਾ ਹੀ ਵੱਖਰਾ ਕਹਿੰਦੇ।
ਓਏ,
तो यहाँ लोरकी लोग भी मिलता है।
ਤੇ ਪਰ ਇੱਕ ਚੀਜ਼ ਹੈ, ਹੈਲਮਟ ਪਾ ਕੇ ਚੱਲੋ।
ਓਏ ਉਹੀ ਗੱਡੀ।
ਉਹ ਦੁਬਾਰਾ ਮਿਲ ਗਈ।
ਹਾਂ, ਹੈਲਮਟ ਤੁਸੀਂ ਪਾ ਕੇ ਚੱਲੋ, ਬਿਨਾਂ ਹੈਲਮਟ ਤੋਂ ਨਾ ਚੱਲੋ ਕਿਉਂਕਿ ਬਹੁਤ ਸੇਫਟੀ ਹੈ।
ਹੈਲਮਟ ਪਾ ਕੇ ਚੱਲਣਾ ਚਾਹੀਦਾ। ਆਹ ਦੇਖੋ ਹੈਲਮਟ, ਕੱਲੇ ਚਲਾਉਣ ਵਾਸਤੇ ਨਹੀਂ, ਆਪਦੀ ਸੇਫਟੀ ਵਾਸਤੇ।
ਚਲਾਉਣ ਦਾ ਕੋਈ ਚੱਕਰ ਨਹੀਂ ਇੱਧਰ। ਅੱਛਾ, ਇੱਕ ਚੀਜ਼ ਹੋਰ ਵੀ ਹੈ, ਇੱਧਰ ਦੀ ਪੁਲਿਸ ਕਿਸੇ ਨੂੰ ਵੀ ਤੰਗ ਨਹੀਂ ਕਰਦੀ ਜ਼ਿਆਦਾ, ਬਹੁਤ ਵਧੀਆ ਹੈ, ਸਭ ਓਕੇ ਹੈ।
ਆਹ ਗੱਡੀ ਸਾਨੂੰ ਜਾਂਦੇ ਹੋਈ ਸੀ, ਹੁਣ ਫੇਰ ਮਿਲ ਗਈ।
ਇਹ ਲੈ ਰਹੇ ਫੁੱਲ ਨਜ਼ਾਰੇ, ਠੀਕ ਹੈ ਜੀ, ਰੱਬ ਸੁੱਖ ਰੱਖੇ।
ਓਲੇ, ਉਹ ਬੰਦਾ ਕਹਿੰਦਾ ਅੱਗੇ ਜਾਓ, ਉਹ ਕਹਿੰਦਾ ਜਾਓ ਜਾਓ। ਲੋ ਬਈ, ਅਸੀਂ ਵਾਪਿਸ ਆ ਗਏ, ਪੂਰਾ ਭਿੱਜ ਗਏ ਫਿਲਹਾਲ ਤਾਂ, ਠੀਕ ਹੈ। ਤੇ ਟ੍ਰੈਫਿਕ ਬਹੁਤ ਮਿਲਿਆ, ਬਾਰਿਸ਼ ਵੀ ਬਹੁਤ ਹੋ ਗਈ ਸੀ, ਰੇਨਕੋਟ ਵਗੈਰਾ ਫੇਲ ਹੋ ਗਏ ਕੇਰਾਂ ਦਾ, ਪੂਰੇ ਭਿੱਜ ਗਏ ਕੇਰਾਂ ਦਾ। ਹੁਣ ਥੱਲੇ ਚੱਲੇ ਆ, ਠੀਕ ਹੈ, ਰੋਟੀ ਲੈਣ ਲਈ। ਉਹ ਨਾਲ ਕਮਰੇ 'ਚ ਹੀ ਹੈ ਤੇ ਮੈਂ ਨੀਚੇ ਚੱਲਿਆ ਬਾਈ ਨਾਲ, ਆਕਾਸ਼ ਨਾਲ। ਆਕਾਸ਼ ਕਹਿੰਦਾ ਮੈਂ ਲੈ ਕੇ ਜਾਂਦਾ ਤੁਹਾਡੇ ਲਈ ਰੋਟੀ ਦਾ ਪ੍ਰਬੰਧ ਕਰਕੇ ਦਿੰਦਾ। ਆਕਾਸ਼ ਤਾਂ ਚੱਲਦਾ ਹੀ ਬਹੁਤ ਤੇਜ਼ ਹੈ, ਐਕਚੁਅਲ ਲੋਕਲ ਬੰਦਾ ਉਹ, ਮੈਂ ਉਹਦੇ ਨਾਲ ਚੱਲਿਆ ਰੋਟੀ ਲੈਣ ਲਈ। ਲੈ ਬਈ, ਹੁਣ ਮੈਂ ਆਕਾਸ਼ ਨਾਲ ਨਿਕਲਦੇ ਰੋਟੀ ਲੈਣ ਲਈ, ਠੀਕ ਹੈ। ਉੱਧਰ ਅਸੀਂ ਦੋ ਤਿੰਨ ਤਿੰਨ ਚਾਰ ਲੋਕੇਸ਼ਨਾਂ ਕਵਰ ਕਰੇ, ਨਾਲ ਤਾਂ ਨੇਪਾਲ ਜਾਏ, ਨਾਲੇ ਜਿਹੜੀ ਲੇਕ ਹੈ ਉਹ ਦੇਖੇ, ਨਾਲੇ ਉੱਪਰ ਜਿਹੜਾ ਨੇੜੇ ਪੁਆਇੰਟ ਸੀਗਾ ਉਹ ਦੇਖੇ। ਚਾਰ ਲੋਕੇਸ਼ਨਾਂ ਕਵਰ ਕਰੇ, ਨਾਲੇ ਚਾਹ ਦੇ ਬਾਗ ਦੇਖ ਲਏ, ਚਾਰੇ ਚੀਜ਼ਾਂ ਕਵਰ ਕਰੇ। ਇੱਕ ਰੂਟ ਤੇ ਹੀ ਪੈਂਦੀਆਂ ਇਹ। ਹੁਣ ਮੈਂ ਰੂਟ ਸਮਝਾ ਦੂੰਗਾ ਕਿ ਕਿੱਧਰ ਦੀ ਜਾਓ ਤੇ ਕਿੱਧਰ ਦੀ ਆਓ। ਉਹੀ ਰੂਟ ਜਾਣ ਦਾ, ਉਹੀ ਰੂਟ ਆਉਣ ਦਾ। ਵੈਸੇ ਥੋੜ੍ਹਾ ਜਿਹਾ ਪਰ ਟਾਈਮ ਨਾਲ ਨਿਕਲੋ ਕਿਉਂਕਿ ਮੌਸਮ ਖਰਾਬ ਹੁੰਦਾ। ਹੁਣ ਜਿਵੇਂ ਅਸੀਂ ਲੇਟ ਹੋ ਗਏ ਥੋੜ੍ਹਾ ਜਿਹਾ, 8:30, 8:30 ਵੱਜ ਗਏ ਸਾਨੂੰ ਵਾਪਸ ਆਉਂਦੇ ਹੁੰਦੇ, ਤੇ ਰਾਸਤਾ ਥੋੜ੍ਹਾ ਜਿਹਾ ਸੁੰਨਾ ਹੁੰਦਾ, ਬਟ ਮਜ਼ਾ ਆਉਂਦਾ ਵੈਸੇ ਰਾਤ ਨੂੰ ਡਰਾਈਵਿੰਗ ਕਰਨ ਦਾ ਵੀ ਅਲੱਗ ਹੀ ਮਜ਼ਾ। ਸੋ ਅਸੀਂ ਉਸ ਰੂਟ ਆਏ, ਉਸ ਰੂਟ ਆ ਕੇ ਹੁਣ ਕਮਰੇ ਪੂਰੇ ਭਿੱਜ ਭਿੱਜ ਗਏ, ਬੂਟ ਵਗੈਰਾ ਪੂਰੇ ਭਿੱਜ ਗਏ, ਬੂਟ ਸੁੱਕਣੇ ਪਏ ਹੁਣ, ਕੱਪੜੇ ਭਿੱਜ ਗਏ ਸੀਗੇ। ਆਹ ਤਾਂ ਚਲੋ ਉਹੀ ਪਾਏ ਆ, ਅੰਦਰ ਨਹੀਂ ਭਿੱਜੇ ਕਿਉਂਕਿ ਮੇਰਾ ਇੱਕ ਹੋਰ ਚੀਜ਼ ਹੋਈ ਕਿ ਜਿਹੜਾ ਮੈਂ ਰੇਨਕੋਟ ਲਿਆ ਸੀ ਇੱਧਰੋਂ, ਉਹ ਮਹਿੰਗਾ ਪਿਆ ਮੈਨੂੰ। ਪਹਿਲੀ ਗੱਲ ਤਾਂ ਇੱਧਰੋਂ 500 ਰੁਪਏ ਦਾ ਪਿਆ ਤੇ ਥੋੜ੍ਹਾ ਜਿਹਾ ਦੂਜੇ ਸ਼ਹਿਰ 'ਚ ਗਿਆ ਨਾਲ ਵਾਲੇ 'ਚ, ਉੱਧਰੋਂ ਉਹੀ ਆਪਣਾ 180 ਦਾ ਕਹਿ ਰਹੇ ਸੀ, ਸ਼ਾਇਦ 180 ਕੇ 200 ਦੇ ਨੇੜੇ ਤੇੜੇ ਕਹਿ ਰਹੇ ਸੀਗੇ, ਤੇ ਕੁਆਲਿਟੀ ਵੀ ਨਹੀਂ ਵਧੀਆ ਸੀ, ਨਾਲ ਦੀ ਨਾਲ ਫਟ ਗਿਆ। ਕਿਉਂਕਿ ਮੈਂ ਦੂਜੇ ਸ਼ਹਿਰ ਤੋਂ ਮੈਨੂੰ ਤਾਂ ਪਤਾ ਲੱਗਾ ਕਿਉਂਕਿ ਜਦੋਂ ਫਟ ਗਿਆ ਤਾਂ ਮੈਨੂੰ ਉੱਥੇ ਜਾ ਕੇ ਇੱਕ ਹੋਰ ਨਵਾਂ ਲੈਣਾ ਪਿਆ। ਇੱਕ ਤਾਂ ਜਮਾਂ ਹੀ ਪਲਾਸਟਿਕ ਦਾ ਹੁੰਦਾ, ਇੱਕ ਥੋੜ੍ਹਾ ਜਿਹਾ ਸੁਪੀਰੀਅਰ ਕੁਆਲਿਟੀ ਦਾ ਲਿਆ ਸੀ ਮੈਂ ਕਿ ਥੋੜ੍ਹਾ ਟਾਈਮ ਕੱਢ ਜੂਗਾ, ਬਟ ਉਹ ਚੀਜ਼ ਨਹੀਂ ਹੋਈ, ਉਹ ਫਟ ਗਿਆ। ਸੋ ਇਸੇ ਕਰਕੇ ਮੈਨੂੰ ਦੁਬਾਰਾ ਲੈਣਾ ਪਿਆ। ਬਟ ਉੱਥੇ ਉੱਪਰ ਮੈਨੂੰ ਉਹੀ ਵਧੀਆ 500 ਦਾ ਮਿਲ ਗਿਆ ਤੇ ਉਹ ਕੰਮ ਵਧੀਆ ਰਿਹਾ, ਹੁਣ ਵੀ ਸਹੀ ਆ ਉਹ। ਸੋ ਅਗਰ ਤੁਸੀਂ ਆ ਰਹੇ ਹੋ ਨਾ, ਤੁਸੀਂ ਕੁਆਲਿਟੀ ਚੈੱਕ ਕਰਕੇ ਆਇਓ ਜਾਂ ਘਰੋਂ ਹੀ ਲੈ ਕੇ ਆਇਓ, ਕਿਉਂਕਿ ਅਗਰ ਕਿਤੇ ਵੀ ਤੁਸੀਂ ਘੁੰਮਣ ਜਾਣਾ, ਤੁਸੀਂ ਕੁਆਲਿਟੀ ਚੈੱਕ ਕਰਕੇ ਤੇ ਜਾਂ ਘਰੋਂ ਹੀ ਲੈ ਕੇ ਆਓ, ਬੈਟਰ ਤਾਂ ਇਹੀ ਹੈ।
ਕਿਉਂਕਿ ਇੱਥੇ ਆ ਕੇ ਤੁਹਾਨੂੰ ਮੌਕੇ ਤੇ ਜਾਂ ਤਾਂ ਮਹਿੰਗਾ ਪਊਗਾ ਜਾਂ ਸੈਟਿੰਗ ਨਹੀਂ ਬੈਠਣੀ, ਕੁਆਲਿਟੀ ਨਹੀਂ ਮਿਲਣੀ। ਸੋ ਹੁਣ ਮੈਨੂੰ ਆਕਾਸ਼ ਨਾਲ ਸ਼ਾਰਟਕਟ ਰਸਤੇ 'ਚ ਲੈ ਕੇ ਜਾ ਰਿਹਾ ਮੈਨੂੰ ਆਕਾਸ਼, ਤੇ ਇੱਧਰ ਦਾ ਲੋਕਲ ਦਾ ਰਸਤਾ ਹੈ। ਕਹਿੰਦਾ ਮੈਂ ਮਿੰਟਾਂ 'ਚ ਪਹੁੰਚ ਜਾਵਾਂਗੇ, ਆਪਾਂ ਜਾ ਕੇ ਰੋਟੀ ਲਿਆਵਾਂਗੇ, ਮੈਂ ਆਵਾਂਗੇ ਫਿਰ। ਸਮਾਨ ਵਗੈਰਾ ਘਰੇ ਰੱਖਤਾ ਕਿਹੜਾ ਕਮਰੇ 'ਚ ਸੰਭਾਲਤਾ। ਤੇ ਜਿਹੜੀਆਂ ਦੋ ਤਿੰਨ ਲੋਕੇਸ਼ਨਾਂ ਸੀ ਨਾ, ਵੈਸੇ ਵਧੀਆ ਸੀ, ਮਾੜੀਆਂ ਨਹੀਂ ਸੀਗੀਆਂ ਜੇ ਆਪਾਂ ਦੇਖਿਆ ਜਾਵੇ ਤਾਂ। ਆ ਗਿਆ। ਸੋ ਜਿਹੜੀਆਂ ਲੋਕੇਸ਼ਨਾਂ ਸੀ ਦੋਨੋਂ ਤਿੰਨ ਚਾਰ ਲੋਕੇਸ਼ਨਾਂ ਸੀ, ਚਾਰੇ ਵਧੀਆ ਸੀ। ਜ਼ੁਕਾਮ ਲੱਗੂਗਾ ਕਿਉਂਕਿ ਬਾਰਿਸ਼ 'ਚ ਭਿੱਜ ਕੇ ਆਏ ਨਾ, ਚੰਗੀ ਤਰ੍ਹਾਂ ਭਿੱਜ ਚੁੱਕੇ ਆ। ਪਹਿਲਾਂ ਤਾਂ ਰਸਤੇ 'ਚ ਭਿੱਜ ਗਏ, ਫਿਰ ਇੱਥੇ ਹੋਰ ਭਿੱਜ ਗਏ, ਠੀਕ ਹੈ। ਤੇ ਮੈਨੂੰ ਲੱਗ ਰਿਹਾ ਹੁਣ ਜ਼ੁਕਾਮ ਲੱਗੂ। ਓਹੋ, ਮੈਂ ਜਮਾਂ ਹੀ ਚੋਰ ਰਸਤੇ 'ਚੋਂ ਆ ਗਿਆ ਸੀ, ਜਮਾਂ ਵਿੱਚ ਵਿੱਚ ਦੀ ਆ ਗਿਆ ਜਮਾਂ। ਸੋ ਅਸੀਂ ਕੱਲ੍ਹ ਇੱਥੇ ਖਾ ਕੇ ਗਏ ਸੀ, ਅਸੀਂ ਪਹਿਲਾਂ ਉਧਰ ਦੀ ਆਏ ਸੀ ਤੇ ਹੁਣ ਇਹ ਬਾਈ ਇੱਧਰ ਦੀ ਲਿਆ ਵਿੱਚ ਦੀ ਕੱਢ ਕੇ ਕਿਸੇ ਹੋਰ ਪਾਸੇ ਦੀ। ਬਟ ਇਹ ਪਿਓਰ ਵੈਜ ਸੀਗਾ, ਨਹੀਂ ਲੈ ਕੇ ਚੱਲਿਆ। ਆਹ ਦੇਖੋ ਜਿਵੇਂ ਫਾਸਟ ਫੂਡ ਦੀ ਮਾਰਕੀਟ ਆ, ਦੇਖੋ ਨਾਨ ਵੈਜ ਵੈਜ ਆ ਸਾਰਾ ਕੁਝ ਮਿਲਦਾ ਇੱਥੇ। आकाश भाई, जो बड़ा मोमो होता है उसे क्या कहते हैं?
उसे ये कहते हैं, दिमाग में नहीं आ रहा जी अभी, ये आपको बता रहा हूँ, दिमाग में आएगा तो बताऊंगा जरूर।
अरे वो थुक्पा क्या, थुक्पा किसे कहते हैं? थुक्पा क्या है वो कहता है?
थुक्पा तो वो सूप जैसा होता है, वो नूडल्स, वो उसके नूडल्स मोटे मोटे होते हैं।
ओके।
मैगी से ज़्यादा नहीं।
वो यहाँ किसका बढ़िया है वैसे?
ये आपको लोकल में मिलेगा। आप लोग जहाँ अभी साइकिल में गए थे ना, जहाँ पे छोटे मोटे दुकान वगैरह लगते हैं, चाय वगैरह मैगी वगैरह मिलते हैं ना, उसको अगर बोलेंगे तो स्पेशली आपके लिए बना देंगे।
हाँ। हाँ। ओके, वो बना के देंगे?
हाँ, बना के देंगे। वो भी अच्छे से बना देते हैं।
ओके।
क्योंकि वो तो नेपाली लोगों का जैसे वो फेवरेट होता है ना।
ओके, तो देखेंगे, यहाँ ट्राई करेंगे कहीं। ਥੁੱਪਾ, ਥੁੱਪਾ। ਸੋ ਆਹ ਆ ਗਿਆ ਜੀ ਹੋਟਲ ਮਹਾਕਾਲ ਐਂਡ ਰੈਸਟੋਰੈਂਟ, ਤੇ ਇੱਥੇ ਬਹੁਤ ਭੀੜ ਰਹਿੰਦੀ ਹੈ ਕਹਿੰਦਾ, ਬਟ ਨਾਲ ਆਇਆ ਤਾਂ ਮੈਂ ਜਲਦੀ ਮਿਲ ਜੂਗਾ ਕੁਝ ਵੀ ਲੈਣਾ ਤਾਂ। ਸੋ ਇਸੇ ਕਰਕੇ ਫਾਇਦਾ ਹੈ, ਨਾਲ ਬੰਦਾ ਆਇਆ ਆਪਣੇ। ਸੋ ਲਓ ਜੀ, ਆਪਾਂ ਇੱਕ ਰੈਸਟੋਰੈਂਟ ਤੋਂ ਕੀਤਾ ਚਨਾ ਮਸਾਲਾ, ਠੀਕ ਹੈ। ਤੇ ਇੱਧਰ ਕੁਨਾਲ ਨੇ ਖਾਣਾ ਸੀ ਆਲੂ ਮਟਰ ਲਏ ਆ, ਆਲੂ ਮਟਰ ਦੇ ਨਾਲ ਰੋਟੀ ਲਈ ਹੈ, ਬਟਰ ਰੋਟੀ। ਸੋ ਬਸ ਪੈਕ ਹੁੰਦਾ, ਪੈਕ ਕਰਾ ਕੇ ਫਿਰ ਚੱਲਦੇ ਆਪਾਂ। ਸੋ ਲਓ ਜੀ, ਦਾਲ ਤੇ ਆਹ ਸਬਜ਼ੀ ਤੇ ਰੋਟੀਆਂ ਲੈ ਲਈਆਂ ਨੇ। ਹੁਣ ਚੱਲਦੇ ਕਮਰੇ। ਕਮਰੇ ਨਹੀਂ, ਪਹਿਲਾਂ ਸਬਜ਼ੀ ਲੈਣੀ ਇੱਕ ਹੋਰ ਅਜੇ, ਉਹ ਲੈ ਕੇ ਫਿਰ ਕਮਰੇ ਨਿਕਲਾਂਗੇ। ਆ ਗਈ ਮੋਮੋਸ ਵਾਲੀ ਮਾਰਕੀਟ। ਦੇਖੋ ਮੋਮੋਸ ਮਿਲਦੇ ਇੱਥੇ। ਨਾਨ ਵੈਜ ਵਾਲਿਆਂ ਦੀ ਵੀ ਬਹੁਤ ਵੱਡੀ ਮਾਰਕੀਟ ਹੈ, ਵੈਜ ਵਾਲਿਆਂ ਵਾਸਤੇ ਥੋੜ੍ਹਾ ਔਖਾ ਹੋ ਜਾਂਦਾ।
ਬਟ ਮਿਲ ਜਾਂਦੇ ਆ। ढूंढने से तो भगवान भी मिल जाता है भाई, तो ਮੋਮੋਸ क्या ਚੀਜ਼ ਹੈ। ਸੋ ਇੱਥੇ ਮਿਲ ਜਾਂਦੇ ਆ। ਅਗਰ ਤੁਸੀਂ ਇਕੱਲੇ ਵੈਜ ਹੋ ਤਾਂ ਵੈਜ, ਹੁਣ ਜਿਵੇਂ ਸਾਡੇ ਵਰਗੇ ਵਾਸਤੇ ਆ ਤਾਂ ਮਿਲ ਜਾਂਦੀ ਚੀਜ਼, ਇੱਦਾਂ ਦਾ ਕੁਛ ਨਹੀਂ ਹੈਗਾ। ਪਿਓਰ ਵੈਜ ਵੀ ਮਿਲਦਾ ਇੱਥੇ, ਕਈਆਂ ਕੋਲੇ ਸਿਰਫ ਹੈ ਹੀ ਪਿਓਰ ਵੈਜ ਜਿਨ੍ਹਾਂ ਨੇ ਰੱਖਿਆ ਹੋਇਆ, ਸੋ ਮਿਲ ਜਾਂਦਾ, ਕੋਈ ਦਿੱਕਤ ਨਹੀਂ। ਬਾਰਿਸ਼ ਹਲਕੀ ਹਲਕੀ ਹੋਣ ਲੱਗ ਗਈ ਹੈ, ਹਲਕੀ ਹਲਕੀ ਬੂੰਦਾਬਾਰੀ, ਜਿਹਨੂੰ ਆਪਾਂ ਇੱਕ ਹਿਸਾਬ ਤਰੇਲ ਜੀ ਕਹਿੰਦੇ ਹਾਂ, ਤਰੇਲ ਪਈ ਜਾਂਦੀ ਹੈ। ਆਹ ਮਾਰਕੀਟ ਆ ਵੀ।
दो विकेट गया।
ਇੱਧਰੋਂ ਆਪਾਂ ਹੁਣ ਥੱਲੇ ਨੂੰ ਜਾਵਾਂਗੇ, ਇੱਧਰ ਨੂੰ ਰਾਈਟ ਸਾਈਡ ਹੋ ਕੇ, ਰਾਈਟ ਸਾਈਡ ਆਪਾਂ ਜਿੱਥੇ ਸਬਜ਼ੀ ਆਰਡਰ ਕੀਤੀ ਹੈ ਉਹ ਲੈ ਕੇ ਆਵਾਂਗੇ, ਠੀਕ ਹੈ। ਇੱਧਰ ਆਪਾਂ ਸਬਜ਼ੀ ਉਹ ਸਾਹਮਣੇ ਕੀਤੀ ਆਪਾਂ ਆਰਡਰ, ਉੱਥੋਂ ਸਬਜ਼ੀ ਲੈ ਕੇ ਆਵਾਂਗੇ। ਸੋ ਬਾਈ ਇੱਧਰ ਮੋਟਰਸਾਈਕਲਾਂ ਦੇ ਸਕੂਟਰੀਆਂ ਦੇ ਡਾਟ ਨਿਕਲਦੇ ਆ, ਐਕਚੁਅਲ 'ਚ ਡਾਟ ਨਿਕਲਦੇ ਜਿਹਨੂੰ ਕਹਿੰਦੇ ਆ, ਕਿਉਂਕਿ ਮਨਾਲੀ ਵਾਲੀ ਸਾਈਡ ਦਾ ਕੁਝ ਵੀ ਨਹੀਂ ਪਤਾ ਲੱਗਦਾ। ਇੱਧਰ ਤਾਂ ਬਾਈ ਜ਼ੋਰ ਲੱਗਦਾ ਜਿਹੜਾ ਮੋਟਰਸਾਈਕਲਾਂ ਦਾ, ਸਕੂਟੀਆਂ ਦਾ ਐਕਚੁਅਲ 'ਚ ਲੱਗਦਾ। ਮੈਂ ਕਹਿੰਦਾ ਮਸਾਂ ਚੜ੍ਹਦੇ ਆ, ਗੱਡੀਆਂ ਦੇ ਡਾਟ ਨਿਕਲਦੇ ਆ। ਜਿਨ੍ਹਾਂ ਨੂੰ ਡਰਾਈਵਿੰਗ ਆਉਂਦੀ ਹੈ ਪ੍ਰੋਪਰ ਉਹ ਹੀ ਚਲਾ ਸਕਦੇ ਆ, ਅਣਜਾਣ ਬੰਦਾ ਨਹੀਂ ਚਲਾ ਸਕਦਾ, ਅਦਰਵਾਈਜ਼ ਰਿਸਕ ਲੈਣਾ ਹੁੰਦਾ ਉਹ।